ਅੱਧੀ ਰਾਤ ਨੂੰ ਵੱਡਾ ਹਾਦਸਾ ਵਾਪਰਿਆ ਵਾ, ਕਈ ਗੱਡੀਆਂ ਚਕਨਾਚੂਰ ਹੋਈਆਂ ਵਾ, ਇੱਕ ਵਿਅਕਤੀ ਦੇ ਮੌਤ ਦੀ ਖਬਰ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਮਨਾਲੀ ਮੇਨ ਜੀਟੀ ਰੋਡ ਦੀਆਂ, ਜਿੱਥੇ ਹਾਈਵੇ ਦੇ ਬਣੇ ਟੋਲ ਪਲਾਜ਼ਾ ਦੇ ਉੱਤੇ ਜ਼ਿਲ੍ਹਾ ਬਿਲਾਸਪੁਰ ਦੇ ਨੇੜੇ ਜਦੋਂ ਗੱਡੀਆਂ ਟੋਲ ਪਲਾਜ਼ਾ ਦੇ ਉੱਤੇ ਪਰਚੀਆਂ ਕਟਵਾਉਣ ਵਾਸਤੇ ਖੜਦੀਆਂ ਨੇ ਤਾਂ ਪਿੱਛੋਂ ਹਿਮਾਚਲ ਵਾਲੀ ਸਾਈਡ ਤੋਂ ਇੱਕ ਤੇਜ਼ ਗਤੀ ਦੇ ਨਾਲ ਟਰੱਕ ਆਂਦਾ ਵਾ, ਜੋ ਕਿ ਕਈ ਗੱਡੀਆਂ ਨੂੰ ਕੁਚਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਟਰੱਕ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਪੰਜ ਤੋਂ ਜ਼ਿਆਦਾ ਗੱਡੀਆਂ ਚਕਨਾਚੂਰ ਹੋ ਗਈਆਂ ਵਾ ਤੇ ਇੱਕ ਵਿਅਕਤੀ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਤਾਂ ਹਾਦਸਾ ਆਪਣੇ ਆਪ ਦੇ ਵਿੱਚ ਬਿਆਨ ਕਰਦਾ ਵਾ। ਤਾਂ ਤਸਵੀਰਾਂ ਦੇਖ ਕੇ ਤੁਸੀਂ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਹਾਦਸਾ ਇਹ ਹੋਇਆ ਹੋਵੇਗਾ, ਜਿਸ ਦੇ ਵਿੱਚ ਤੇਜ਼ ਰਫ਼ਤਾਰ ਟਰੱਕ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਪੰਜ ਗੱਡੀਆਂ ਚਕਨਾਚੂਰ ਹਾਲਤ ਦੇ ਵਿੱਚ ਖੜੀਆਂ ਨਜ਼ਰ ਆ ਰਹੀਆਂ, ਜਿਨ੍ਹਾਂ ਨੂੰ ਮੌਕੇ ਤੋਂ ਹਟਾਉਣ ਵਾਸਤੇ ਕ੍ਰੇਨ ਤੱਕ ਦੀ ਮਦਦ ਲੈਣੀ ਪਈ ਹੈ। ਤਾਂ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਤੁਹਾਨੂੰ ਕਿ ਪੰਜਾਬ ਅਤੇ ਹਿਮਾਚਲ ਦੇ ਬਾਰਡਰ ਦੇ ਉੱਤੇ ਟੋਲ ਪਲਾਜ਼ਾ ਵਾ, ਜਿੱਥੇ ਪਰਚੀ ਕਟਵਾ ਕੇ ਲੋਕ ਹਿਮਾਚਲ ਵੱਲ ਨੂੰ ਜਾਂਦੇ ਨੇ ਤੇ ਵੱਡੀ ਲੰਬੀਆਂ ਲਾਈਨਾਂ ਇਸ ਟੋਲ ਪਲਾਜ਼ਾ ਦੇ ਉੱਤੇ ਪਰਚੀ ਕਟਵਾਉਣ ਵਾਸਤੇ ਗੱਡੀਆਂ ਦੀ ਲੱਗੀਆਂ ਹੁੰਦੀਆਂ ਵਾ ਤੇ ਇਹ ਹਾਦਸਾ ਵਾਪਰਦਾ ਵਾ। ਉਸ ਹਾਦਸੇ ਦੀ ਚਪੇਟ ਦੇ ਵਿੱਚ ਆ ਕੇ ਪੰਜ ਗੱਡੀਆਂ ਬੁਰੀ ਤਰ੍ਹਾਂ ਨਾਲ ਚਕਨਾਚੂਰ ਹੋ ਜਾਂਦੀਆਂ ਤੇ ਇੱਕ ਵਿਅਕਤੀ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਤਾਂ ਇਸ ਹਾਦਸੇ ਨੂੰ ਲੈ ਕੇ ਕੀ ਹੈ ਚਸ਼ਮਦੀਦਾਂ ਦਾ ਕਹਿਣਾ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਿਸ ਤਰ੍ਹਾਂ ਦੇ ਐਕਸ਼ਨ ਹੁਣ ਪੁਲਿਸ ਵੱਲੋਂ ਲਿੱਤਾ ਜਾ ਰਿਹਾ, ਸੁਣੋ ਤੁਸੀਂ ਵੀ।
लगभग आधा घंटा पहले पुलिस थाना स्वारघाट में दूरभाष के माध्यम से सूचित हुआ था कि जो हिमाचल बाउंड्री के पास टोल प्लाजा है उसके पास एक भीषण वाहन दुर्घटना हुई है। तो इसके बाद हम तत्काल यहाँ स्पॉट के ऊपर पहुँचे, तो हमने स्पॉट को वेरीफाई करा है। तो उसके अकॉर्डिंग ये जो दुर्घटना स्थल है ये पुलिस थाना कीरतपुर पंजाब के जुडिक्शन में आता है। तो यहाँ इस हादसे में एक ट्रक यहाँ खड़ा है और उस ट्रक के आगे जो चार गाड़ियाँ हैं वो इस टक इस ट्रक की टक्कर के कारण बुरी तरह दुर्घटनाग्रस्त हुई हैं। और मालूम हुआ है कि इसमें जितने भी आदमी इंजर्ड हुए हैं उन्हें एम्स जिला बिलासपुर की तरफ ले जाया जा चुका है और एक डेड बॉडी जो है वो यहाँ स्पॉट पर पड़ी हुई है, जो बहुत ही दर्दनाक दृश्य है। दो हिस्सों में उस डेड बॉडी का शरीर कट चुका है। तो अभी ये जो घायल हैं या जो मृतक है इनका नाम पता ज्ञात ना हो सका है। और पुलिस थाना कीरतपुर पंजाब से अपने एस आई साहबान अपने पुलिस टीम के साथ यहाँ घटनास्थल पर पहुँच चुके हैं। मालूम हुआ है कि कीरतपुर थाना से एस एच ओ साहब भी तशरीफ़ ला रहे हैं, हमारे उच्च उच्चाधिकारीगण भी यहाँ आने वाले हैं।
ਸਭ ਤੋਂ ਵੱਡੀ ਨਾਕਾਮੀ ਜਿਹੜੀ ਇਸ ਟਾਈਮ ਟੋਲ ਦੀ ਹੈ ਜੀ, ਐਮ ਐਚ ਵਨ ਦੀ, ਜਿਨ੍ਹਾਂ ਨੇ ਇੱਥੇ ਟੋਲ ਲਾਇਆ ਹੋਇਆ ਹੈ।
ਦੇਖੋ, ਕਿੱਡੀ ਵੱਡੀ ਡਾਊਨ ਹੈ, ਉਹਦੇ ਵਿੱਚ ਇਹਨਾਂ ਟੋਲ ਲਾਇਆ। ਪਹਿਲੀ ਗੱਲ ਤਾਂ ਟੋਲ ਜਿਹੜਾ ਇੱਥੇ ਚਾਹੀਦਾ ਹੀ ਹੈ ਨਹੀਂ, ਤਕਰੀਬਨ ਕਮ ਸੇ ਕਮ ਅੱਧਾ ਪੌਣਾ ਕਿਲੋਮੀਟਰ ਜਾਂ ਪਿੱਛੇ ਕਰ ਲੈਣ ਜਾਂ ਕਿਤੇ ਪੱਧਰੀ ਜਗ੍ਹਾ ਤੇ ਲੈ ਜਾਣ ਇਹਨੂੰ ਟੋਲ ਨੂੰ। ਤੁਸੀਂ ਦੇਖ ਲਓ ਵੀ ਹੁਣ ਲਗਾਤਾਰ ਜਿਹੜੇ ਹੁਣ ਗਰਮੀਆਂ ਦੇ ਸੀਜ਼ਨ ਕਰਕੇ ਲਗਾਤਾਰ ਟੂਰਿਸਟ ਉੱਪਰ ਨੂੰ ਵੱਧ ਰਿਹਾ, ਉਹਦੇ ਸੰਬੰਧ ਵਿੱਚ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਜਿਹੜੀਆਂ ਠੀਕ ਹੈ, ਦੋ ਦੋ ਕਿਲੋਮੀਟਰ ਦੀਆਂ ਲੰਮੀਆਂ ਲਾਈਨਾਂ ਲੱਗ ਰਹੀਆਂ। ਕੋਈ ਇਹਨਾਂ ਨੂੰ ਪੁੱਛਣ ਵਾਲਾ ਹੈ ਨਹੀਂ, ਕੋਈ ਗਿੱਛਣ ਵਾਲਾ ਨਹੀਂ ਟੋਲ ਵਾਲਿਆਂ ਨੂੰ ਹੈਗਾ। ਜੇ ਕੋਈ ਬੰਦਾ ਪੁੱਛਦਾ ਵੀ ਹੈ, ਇਹਨਾਂ ਟੋਲ ਵਾਲਿਆਂ ਨਾਲ ਗੱਲ ਵੀ ਕੋਈ ਕਰਦਾ ਤੇ ਉਲਟੇ ਇਹਨਾਂ ਨੂੰ ਕੀ ਹੈ, ਉਲਟੇ ਉਹਨਾਂ ਦੇ ਪ੍ਰੈਸ਼ਰ ਕਰਕੇ ਲੋਕਾਂ ਨੂੰ ਕੁੱਟਮਾਰ ਕਰਦੇ ਆ। ਬਸ ਇੰਨਾ ਕੁ ਹੈ। ਅਸੀਂ ਤਾਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਅੱਗੇ, ਜਾਂ ਇਹ ਟੋਲ ਜਿਹੜਾ ਤਕਰੀਬਨ ਕਿਲੋਮੀਟਰ ਪਿੱਛੇ ਹੋ ਜਾਵੇ ਜਾਂ ਇਹ ਟੋਲ ਜਿਹੜਾ ਪਿੱਛੇ ਹੋ ਜਾਵੇ, ਇੱਧਰ ਉੱਪਰ ਨੂੰ ਹੋ ਜਾਵੇ ਜਾਂ ਥੱਲੇ ਨੂੰ ਹੋ ਜਾਵੇ। ਨਹੀਂ ਤਾਂ ਤੁਸੀਂ ਇਹ ਦੇਖ ਲਿਓ ਵੀ ਹੁਣ ਸਬਜ਼ੀ ਦਾ ਸੀਜ਼ਨ ਚੱਲ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕੱਚੇ ਮਾਲ ਵਾਲੀਆਂ ਗੱਡੀਆਂ ਜਿਹੜੀਆਂ ਲਗਾਤਾਰ ਚੱਲਣੀਆਂ ਤੇ ਆਉਣ ਵਾਲੇ ਦਿਨ ਦੇ ਵਿੱਚ ਹਾਦਸੇ ਜਿਹੜੇ ਆ ਵਧਣਗੇ, ਘਟਣਗੇ ਨਹੀਂ। ਤੋਂ ਸਾਰੀ ਨਾਕਾਮੀ ਜਿਹੜੀ ਆ ਇਹ ਟੋਲ ਦੀ ਹੋਊਗੀ, ਜ਼ਿੰਮੇਵਾਰ ਟੋਲ ਹੋਊਗਾ। ਅਸੀਂ ਤਾਂ ਬੇਨਤੀ ਕਰਦੇ ਵੀ ਟੋਲ ਜਾਂ ਅੱਗੇ ਜਾਵੇ ਜਾਂ ਪਿੱਛੇ ਜਾਵੇ ਜੀ।